ਸਰਬਜੀਤ ਸਿੰਘ ਖਾਲਸਾ ਦੁਬਾਰਾ ਉਸੇ ਗੱਲ ਤੇ ਆਉਂਦੇ ਨਜ਼ਰ ਆ ਰਹੇ ਹੈ ਕਿ ਦੁਬਾਰਾ ਇੱਕ ਪਾਰਟੀ ਜਿਹੜੀ ਹੈ ਉਹ ਬਣਾ ਲਈ ਜਾਵੇਗੀ, ਇੱਕ ਪਾਰਟੀ ਦਾ ਗਠਨ ਕਰਾਂਗੇ ਜਿਹੜੀ ਸਿੱਖ ਪੰਥ ਨੂੰ ਸਾਂਭ ਕੇ ਰੱਖੇਗੀ ਪਾਰਟੀ। ਉਹ ਪਾਰਟੀ ਸਿੱਖ ਪੰਥ ਦੀਆਂ ਰਹੁ ਰੀਤੀਆਂ ਨੂੰ, ਸਿੱਖ ਪੰਥ ਨੂੰ ਸਾਂਭਣ ਦੀ ਕੋਸ਼ਿਸ਼ ਕਰੇਗੀ, ਸਿੱਖ ਪੰਥ ਦੀ ਮਰਿਆਦਾ ਨੂੰ ਸਾਂਭਣ ਦੀ ਕੋਸ਼ਿਸ਼ ਕਰੇਗੀ। ਪਰ ਸਵਾਲ ਇੱਥੇ ਖੜਦਾ ਆ ਕਿ ਜਿਸ ਗੱਲ ਦੇ ਉੱਤੇ ਸਪਸ਼ਟੀਕਰਨ ਦੇ ਦਿੱਤਾ ਗਿਆ ਸੀਗਾ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਕਿ ਜੇ ਪ੍ਰਧਾਨ ਹੋਣਗੇ ਤਾਂ ਕੌਣ ਹੋਣਗੇ, ਜੇ ਅਕਾਲੀ ਦਲ ਪੁਨਰ ਸੁਰਜੀਤ ਕੀਤਾ ਜਾਵੇਗਾ ਤੇ ਉਹਦੇ ਪ੍ਰਧਾਨ ਕੌਣ ਹੋਣਗੇ, ਜਸਬੀਰ ਸਿੰਘ ਰੋਡੇ ਦਾ ਨਾਂ ਲਿਆ ਗਿਆ ਸੀ। ਤਾਂ ਸਰਬਜੀਤ ਸਿੰਘ ਖਾਲਸਾ ਜਿਹੜੇ faridkot ਤੋਂ ਐਮਪੀ ਨੇ, ਉਹ ਕਿਉਂ ਦੁਬਾਰਾ ਇਹ ਗੱਲ ਕਰ ਰਹੇ ਨੇ ਕਿ ਇੱਕ ਵੱਖਰੀ ਪਾਰਟੀ ਬਣਾਈ ਜਾਵੇਗੀ? ਕੀ ਸਰਬਜੀਤ ਸਿੰਘ ਖਾਲਸਾ ਰਾਜਦੇਵ ਸਿੰਘ ਖਾਲਸਾ ਦੀਆਂ ਗੱਲਾਂ ਤੋਂ ਸਹਿਮਤ ਨਹੀਂ? ਕੀ ਜਸਬੀਰ ਸਿੰਘ ਰੋਡੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਤੀਜੇ ਨੇ, ਉਹਨਾਂ ਨੂੰ ਪਾਰਟੀ ਦਾ ਪ੍ਰਧਾਨ ਨਹੀਂ ਹੋਣਾ ਚਾਹੀਦਾ? ਸਰਬਜੀਤ ਸਿੰਘ ਖਾਲਸਾ ਇਹ ਮਤ ਰੱਖਦੇ ਨੇ। ਉਹ ਵਾਰ-ਵਾਰ ਕਹਿੰਦੇ ਨੇ ਕਿ ਭਾਈ amritpalsingh ਦੇ ਜੇਲੋਂ ਬਾਹਰ ਆਉਣ ਤੇ ਆਪਾਂ ਇੱਕ ਵੱਖਰੀ ਪਾਰਟੀ ਬਣਾਵਾਂਗੇ, ਪਰ ਦੂਜੇ ਪਾਸੇ ਰਾਜਦੇਵ ਖਾਲਸਾ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇਗਾ, ਜਿਸ ਵਾਸਤੇ ਉਹ ਜਸਬੀਰ ਸਿੰਘ ਰੋਡੇ ਦਾ ਨਾਮ ਅੱਗੇ ਲੈ ਕੇ ਆਉਂਦੇ ਨੇ। ਹਾਲਾਂਕਿ ਅਸੀਂ ਗੱਲਬਾਤ ਕੀਤੀ ਸੀ ਰਾਜਦੇਵ ਖਾਲਸਾ ਨਾਲ, ਉਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਜ਼ਰੂਰੀ ਨਹੀਂ ਹੈ ਕਿ ਉਹ ਜੋ ਕਹਿਣ ਉਸੇ ਤਰ੍ਹਾਂ ਹੋਵੇ। ਇਸ ਵਾਸਤੇ ਸਵਾਲ ਖੜਦਾ ਆ ਕਿ ਕੀ ਹੁਣ ਇਹਨਾਂ ਦੋਵਾਂ ਦੇ ਵਿੱਚ ਵਿਵਾਦ ਖੜਾ ਹੋਣ ਜਾ ਰਿਹਾ ਹੈ? ਰਾਜਦੇਵ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਕੀ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋਣਗੇ? ਕੀ ਐਮਪੀ ਸਰਬਜੀਤ ਸਿੰਘ ਖਾਲਸਾ ਮਹਿਜ਼ ਪ੍ਰਧਾਨਗੀ ਜਿਹੜੀ ਹੈ ਉਹ ਲੱਭਦੇ ਪਏ ਨੇ, ਇਸ ਵਾਸਤੇ ਉਹ ਨਵੀਂ ਪਾਰਟੀ ਬਣਾਉਣਾ ਚਾਹੁੰਦੇ ਨੇ? ਬੜੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ, ਕਿਉਂਕਿ ਜਿਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦਾ ਪਤਨ ਹੁੰਦਾ ਨਜ਼ਰ ਆ ਰਿਹਾ ਹੈ, ਜਿਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਟੁੱਟਦੀ ਨਜ਼ਰ ਆ ਰਹੀ ਹੈ, ਉਵੇਂ ਉਵੇਂ ਨਵੇਂ ਮਹਿਲ ਉਸਰਨ ਲੱਗੇ ਨੇ, ਵੱਖ-ਵੱਖ ਧੜੇ ਉਸਰਨ ਲੱਗੇ ਨੇ। ਇਹਨਾਂ ਧੜਿਆਂ ਦੇ ਬਕੌਲ ਹੁਣ ਅਗਲਾ ਭਵਿੱਖ ਕੀ ਕਹਿੰਦਾ ਹੈ? ਪੰਥ ਹੁਣ ਦੁਬਾਰਾ ਵੰਡਣ ਦੀ ਕਗਾਰ ਤੇ ਹੈ, ਸਿਆਸੀ ਪੱਧਰ ਦੇ ਉੱਤੇ ਪੰਥ ਦੀ ਪਾਟੋ ਧਾੜ ਦੁਬਾਰਾ ਸ਼ੁਰੂ ਹੋਣ ਜਾ ਰਹੀ ਹੈ। ਸਵਾਲ ਇੱਥੇ ਖੜਦਾ ਆ। ਸਰਬਜੀਤ ਸਿੰਘ ਖਾਲਸਾ ਦਾ ਜੋ ਬਿਆਨ ਸਾਹਮਣੇ ਆਇਆ, ਆਓ ਸੁਣਾਉਂਦੇ ਹਾਂ।
ਅੱਜ ਅਸੀਂ ਉਰੇ ਤੁੜ ਸਾਹਿਬ ਦੀ ਬਰਸੀ ਤੇ ਆਏ ਸੀ, ਮੋਹਨ ਸਿੰਘ ਤੁੜ ਸਾਹਿਬ ਦੇ ਉੱਥੇ, ਤੇ ਅਸੀਂ ਕਿਹਾ ਪਹਿਲਾਂ ਅੱਜ ਅਕਾਲ ਤਖਤ ਸਾਹਿਬ ਦੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈ ਲਈਏ, ਗੁਰੂ ਰਾਮਦਾਸ ਜੀ ਦਾ, ਤਾਂ ਇੱਧਰ ਨੂੰ ਆ ਗਏ। ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੁੜ ਦੇ ਪਿੰਡ।
ਤੁਸੀਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ, ਉਹਦੇ ਬਾਰੇ ਕੀ ਕਹਿਣਾ?
ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ, ਉਸ ਤੋਂ ਬਾਅਦ ਹੀ ਬਣੇਗੀ, ਪਹਿਲਾਂ ਨਹੀਂ ਬਣਦੀ।
ਐਸਜੀਪੀਸੀ ਇਲੈਕਸ਼ਨ ਲੜਨ ਦਾ ਵੀ ਕੋਈ ਐਲਾਨ?
ਹਾਂਜੀ, ਲੜਾਂਗੇ, ਐਸਜੀਪੀਸੀ ਇਲੈਕਸ਼ਨ ਲੜਾਂਗੇ।
ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਿਹਾ ਸੀ?
8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ, 8 ਤਰੀਕ ਨੂੰ ਮਿਲਾਂਗੇ।
ਸਰ, ਇੱਕ ਨਵਾਂ ਵਿਵਾਦ ਚੱਲ ਪਿਆ ਹੈ ਨਿਸ਼ਾਨ ਸਾਹਿਬ ਦਾ ਰੰਗ ਬਦਲਣ ਨੂੰ ਲੈ ਕੇ, ਉਹਦੇ ਤੇ ਕੀ ਕੀਤਾ ਜਾ ਰਹੀ ਕੀਤੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ ਹੈ?
ਇਹ ਤਾਂ ਜੀ ਜਿਵੇਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੀ ਆ, ਅਸੀਂ ਇਹਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ।
Subscribe to One India channel and never miss an update.